ਤੂੰ ਕੋਣ ਹੁੰਦਾ ਉਹ ਕੋਣ ਹੁੰਦਾ ਇੱਕ ਪੱਤਰਕਾਰ ਆ ਤੂੰ ਕੋਣ ਹੁੰਦਾ ਪੱਤਰਕਾਰ ਬਹਦੇ ਬਣੇ ਨਾ ਤੂੰ ਕੋਣ ਆ ਦੇਖੋ ਪ੍ਰਵਾਸੀ ਇੱਥੇ ਬੰਦੇ ਪਏ ਆ ਦੇਖੋ ਪ੍ਰਵਾਸੀ ਆ ਦੇਖੋ ਪ੍ਰਵਾਸੀ ਇੱਥੇ ਬੰਦੇ ਪਏ ਆ ਆ ਦੇਖੋ ਪ੍ਰਵਾਸੀ ਇੱਥੇ ਬੰਦੇ ਪਏ ਆ ਤੂੰ ਨੰਗਾ ਆ ਜਾ ਨਾ ਕੀ ਹੋ ਗਈ ਲੰਗਾ

ਆ ਦੇਖੋ ਪ੍ਰਵਾਸੀ ਹੱਥੇ ਪਾੰਦੇ ਪਏ ਆ ਦੇਖੋ ਆ ਦੇਖੋ ਆ ਦੇਖੋ ਪ੍ਰਵਾਸੀ ਹੱਥੇ ਪਾੰਦੇ ਪਏ ਆ ਆ ਦੇਖੋ ਪ੍ਰਵਾਸੀ ਜਲੰਧਰ ਮਕਸੂਦਾ ਸਬਜ਼ੀ ਮੰਡੀ ਪੰਜਾਬੀਆਂ ਦੇ ਹੱਥੇ ਪਾੰਦੇ ਪਏ ਇੱਕ ਪੱਤਰਕਾਰ ਦੇ ਹੱਥੇ ਪਾੰਦੇ ਪਏ ਆ ਪੱਤਰਕਾਰ ਦੇ ਹੱਥੇ ਪਾੰਦੇ ਪਏ ਸਾਰ ਸਾਰੀ ਮੰਡੀ ਚੁੱਕੀ ਤੇਰਾ ਮਾਲ ਕਿਉਂ ਚੁੱਕਿਆ ਤੇਰਾ ਆ ਤੇਰਾ ਮਾਲ ਪਿਆ ਕਿਉਂ ਨਹੀਂ ਚੁੱਕਿਆ ਤੇਰਾ ਮਾਲ ਕਿਉਂ ਨਹੀਂ ਚੁੱਕਿਆ ਨੰਗਾ ਹੋ ਕੇ ਦਿਖਾਰਾ ਨੰਗਾ ਹੋ ਕੇ ਦਿਖਾਰਾ ਇਹਨਾਂ ਦੇ ਇਹਨਾਂ ਦੇ ਸਖਤ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਮੇਰਾ ਸਾਰੇ ਜਥੇਬੰਦੀਆਂ ਨੂੰ ਖੁੱਲਾ ਸਾਦਾ ਕਿ ਪ੍ਰਵਾਸੀ ਜਿਹੜੇ ਗੇ ਜਲੰਧਰ ਸ਼ਹਿਰ ਸਬਜੀ ਮੰਡੀ ਦੇ ਵਿੱਚ ਹੈਵੀ ਹੋ ਗਏ ਆ ਇੱਕ ਪੱਤਰਕਾਰ ਦੇ ਹੱਥੀ ਵੀ ਪਏ ਆ ਔਰ ਇਹ ਸਾਰਾ ਕਾਰੋਬਾਰ ਵੀ ਖੋ ਗੇ ਲੈ ਗੇ ਹੱਥੀ ਵੀ ਪੈਂਦੇ ਆ ਬਦਮਾਸ਼ੀ ਵੀ ਕਰਦੇ ਆ ਸਾਰਾ ਮਾਲ ਚੁੱਕ ਲਿਆ ਲੇਕਿਨ ਇਹਦਾ ਮਾਲ ਨਹੀਂ ਚੁੱਕਿਆ ਕਮੇਟੀ ਵਾਲਿਆਂ ਨੇ ਮਿਲੀ ਭਗਤ ਕਰਕੇ ਇਹ ਤੇ ਜੋ ਕਾਨੂੰਨੀ ਕਾਰਵਾਈ ਉਹ ਵੀ ਹੋਣੀ ਚਾਹੀਦੀ ਹੈ ਔਰ ਜਥੇ ਬੰਦੀਆਂ ਸਾਰੀਆਂ ਜਿਹੜੀਆਂ ਪੰਜਾਬ ਦੇ ਵਿੱਚ ਹੁੰਦੀਆਂ ਸਾਰੀਆਂ ਇਹ ਤੇ ਸੱਤ ਕਾਰਵਾਈ ਹੋਣੀ ਚਾਹੀਦੀ ਹੈ ਇਹਨਾਂ ਤੇ ਬਿਲਕੁਲ ਜਿੰਨੇ ਵੀ ਬੰਦੇ ਹਨ ਇਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ ਪੁਲਿਸ ਪ੍ਰਸ਼ਾਸਨ ਨੂੰ ਵੀ ਚਾਹੀਦਾ ਹੈ ਇਹਨਾਂ ਕੋਲ ਕੋਈ ਆਧਾਰ ਕਾਰਡ ਵੋਟਰ ਕਾਰਡ ਜਿਹੜਾ ਕਿ ਨਹੀਂ ਹੈ ਇਹਨਾਂ ਕੋਲ ਉਹ ਪੁਲਿਸ ਪ੍ਰਸ਼ਾਸਨ ਵੀ ਇਹਨਾਂ ਦੀ ਪੂਰੀ ਜਾਣਕਾਰੀ ਲਵੇ ਕਿ ਇਹਨਾਂ ਦੇ ਦੋ ਦੋ ਆਧਾਰ ਕਾਰਡ ਵੋਟਰ ਕਾਰਡ ਬਣੇ ਹੋਏ ਆ ਔਰ ਗੰਦ ਪਾਇਆ ਇਹਨਾਂ ਨੇ ਮਕਸੂਦਾ ਸਾਰੀ ਸਬਜ਼ੀ ਮੰਡੀ ਇਹਨਾਂ ਨੇ ਸੰਭੀ ਹੋਈ ਹੈ ਪੁਲਿਸ ਪ੍ਰਸ਼ਾਸਨ ਨੂੰ ਸਾਡੀ ਬੇਨਤੀ ਹੈ ਮਾਰਕੀਟ ਕਮੇਟੀ ਨੂੰ ਵੀ ਬੇਨਤੀ ਹੈ ਕਿ ਇਹਨਾਂ ਦੇ ਜੋ ਬਣਦੀ ਕਾਨੂੰਨੀ ਕਾਰਵਾਈ ਇਹਨਾਂ ਦੇ ਕੀਤੀ ਜਾਵੇ ਇਹਨਾਂ ਨੂੰ ਇੱਥੇ ਭਜਾਇਆ ਜਾਵੇ ਇਹ ਵੀ ਗੱਲ ਦਾ ਪੰਨਾ ਹਾਂਜੀ ਹਾਂ ਜੰਮੂ ਵਾਲੇ ਵੀ ਕਹਿੰਦੇ ਤੁਮ ਕੋਣ ਹੋਤਾ ਉਹ ਕੋਣ ਹੋਤਾ ਪਤਕਰ ਹਾਂ ਉਹ ਕੋਣ ਹੋਤਾ ਪਤਕਰ ਬਹਤੇ ਪੈਣ ਲੱਗ ਤੁਮ ਕੋਣ ਆ ਦੇਖੋ ਪ੍ਰਵਾਸੀ ਇੱਥੇ ਬੈਠੇ ਪਏ ਆ ਦੇਖੋ ਪ੍ਰਵਾਸੀ ਆ ਦੇਖੋ ਪ੍ਰਵਾਸੀ ਇੱਥੇ ਬੈਠੇ ਪਏ ਆ ਆ ਦੇਖੋ ਪ੍ਰਵਾਸੀ ਇੱਥੇ ਬੈਠੇ ਪਏ ਆ ਤੂੰ ਨੰਗਾ ਆ ਯਾਰ ਕਾ ਲੱਗਿਆ ਹੋ ਗਿਆ ਲੰਗ ਮਾਲ ਤੂੰ ਬਣਾਵੇਂ ਦੋ ਆ ਦੇਖੋ ਆ ਦੇਖੋ ਬਦਮਾਸ਼ੀ ਦੇ ਬਦਮਾਸ਼ੀ ਦੇਖੋ ਹਮਾਰਾ ਕੰਮ ਹੈ ਵੀਡੀਓ ਬਣਾਉਣਾ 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 ਤੂੰ ਕੋਣ ਹੁੰਦਾ ਤੂੰ ਕੋਣ ਹੁੰਦਾ ਉਹ ਕੋਣ ਹੁੰਦਾ ਅਖਬਾਰਕਰ ਹਾਂ ਤੂੰ ਕੋਣ ਹੁੰਦਾ ਅਖਬਾਰਕਰ ਬਹਤੇ ਬਣੇ ਨਾ ਤੂੰ ਕੋਣ ਆ ਦੇਖੋ ਪ੍ਰਵਾਸੀ ਇੱਥੇ ਪੈਂਦੇ ਪਏ ਆ ਦੇਖੋ ਪ੍ਰਵਾਸੀ ਆ ਦੇਖੋ ਪ੍ਰਵਾਸੀ ਇੱਥੇ ਪੈਂਦੇ ਪਏ ਆ ਆ ਦੇਖੋ ਪ੍ਰਵਾਸੀ ਇੱਥੇ ਪੈਂਦੇ ਪਏ ਆ ਆ ਦੇਖੋ ਪ੍ਰਵਾਸੀ ਜਲੰਧਰ ਮਕਸੂਦਾ ਸਬਜ਼ੀ ਮੰਡੀ ਆ ਦੇਖੋ ਪ੍ਰਵਾਸੀ ਇੱਥੇ ਪੈਂਦੇ ਪਏ ਆ ਦੇਖੋ ਆ ਦੇਖੋ ਆ ਦੇਖੋ ਪ੍ਰਵਾਸੀ ਹੱਥੀ ਪੈਂਦੇ ਪਿਆ ਆ ਦੇਖੋ ਪ੍ਰਵਾਸੀ ਜਲੰਧਰ ਮਕਸੂਦਾ ਸਬਜ਼ੀ ਮੰਡੀ ਪੰਜਾਬੀਆਂ ਦੇ ਹੱਥੀ ਪੈਂਦੇ ਪਿਆ ਇੱਕ ਪੱਤਰਕਾਰ ਦੇ ਹੱਥੀ ਪੈਂਦੇ ਪਿਆ ਪੱਤਰਕਾਰ ਦੇ ਹੱਥੀ ਪੈਂਦੇ ਪਿਆ ਸਾਰ ਸਾਰੀ ਮੰਡੀ ਚੁੱਕੀ ਤੇਰਾ ਮਾਲ ਕਿਉਂ ਚੁੱਕਿਆ ਤੇਰਾ ਆ ਤੇਰਾ ਮਾਲ ਪਿਆ ਕਿਉਂ ਨਹੀਂ ਚੁੱਕਿਆ ਤੇਰਾ ਮਾਲ ਕਿਉਂ ਨਹੀਂ ਚੁੱਕਿਆ ਨੰਗਾ ਹੋ ਕੇ ਦਿਖਾਰਾ ਨੰਗਾ ਹੋ ਕੇ ਦਿਖਾਰਾ ਬਈਆਂ ਦੇ ਇਹਨਾਂ ਦੇ ਇਹਨਾਂ ਦੇ ਸਖਤ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਮੇਰਾ ਸਾਰੇ ਜਥੇਬੰਦੀਆਂ ਨੂੰ ਖੁੱਲਾ ਸਾਦਾ ਕਿ ਪ੍ਰਵਾਸੀ ਜਿਹੜੇ ਗੇ ਜਲੰਧਰ ਸ਼ਹਿਰ ਸਬਜੀ ਮੰਡੀ ਦੇ ਵਿੱਚ ਹੈਵੀ ਹੋ ਗਏ ਆ ਇੱਕ ਪੱਤਰਕਾਰ ਦੇ ਹੱਥੀ ਵੀ ਪਏ ਆ ਔਰ ਇਹ ਸਾਰਾ ਕਾਰੋਬਾਰ ਵੀ ਖੋ ਗੇ ਲੈ ਗੇ ਹੱਥੀ ਵੀ ਪੈਂਦੇ ਆ ਬਦਮਾਸ਼ੀ ਵੀ ਕਰਦੇ ਆ ਸਾਰਾ ਮਾਲ ਚੁੱਕ ਲਿਆ ਲੇਕਿਨ ਇਹਦਾ ਮਾਲ ਨਹੀਂ ਚੁੱਕਿਆ ਕਮੇਟੀ ਵਾਲਿਆਂ ਨੇ ਮਿਲੀ ਭਗਤ ਕਰਕੇ ਇਹ ਤੇ ਜੋ ਕਾਨੂੰਨੀ ਕਾਰਵਾਈ ਉਹ ਵੀ ਹੋਣੀ ਚਾਹੀਦੀ ਹੈ ਔਰ ਜਥੇ ਬੰਦੀਆਂ ਸਾਰੀਆਂ ਜਿਹੜੀਆਂ ਪੰਜਾਬ ਦੇ ਵਿੱਚ ਹੁੰਦੀਆਂ ਸਾਰੀਆਂ ਇਹ ਤੇ ਸੱਤ ਕਾਰਵਾਈ ਹੋਣੀ ਚਾਹੀਦੀ ਹੈ ਇਹਨਾਂ ਤੇ ਬਿਲਕੁਲ ਜਿੰਨੇ ਵੀ ਬੰਦੇ ਹਨ ਇਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ ਪੁਲਿਸ ਪ੍ਰਸ਼ਾਸਨ ਨੂੰ ਵੀ ਚਾਹੀਦਾ ਹੈ ਇਹਨਾਂ ਕੋਲ ਕੋਈ ਆਧਾਰ ਕਾਰਡ ਵੋਟਰ ਕਾਰਡ ਜਿਹੜਾ ਕਿ ਨਹੀਂ ਹੈ ਇਹਨਾਂ ਕੋਲ ਉਹ ਪੁਲਿਸ ਪ੍ਰਸ਼ਾਸਨ ਵੀ ਇਹਨਾਂ ਦੀ ਪੂਰੀ ਜਾਣਕਾਰੀ ਲਵੇ ਕਿ ਇਹਨਾਂ ਦੇ ਦੋ ਦੋ ਆਧਾਰ ਕਾਰਡ ਵੋਟਰ ਕਾਰਡ ਬਣੇ ਹੋਏ ਆ ਔਰ ਗੰਦ ਪਾਇਆ ਇਹਨਾਂ ਨੇ ਮਕਸੂਦਾ ਸਾਰੀ ਸਬਜ਼ੀ ਮੰਡੀ ਇਹਨਾਂ ਨੇ ਸੰਭੀ ਹੋਈ ਹੈ ਪੁਲਿਸ ਪ੍ਰਸ਼ਾਸਨ ਨੂੰ ਸਾਡੀ ਬੇਨਤੀ ਹੈ ਮਾਰਕੀਟ ਕਮੇਟੀ ਨੂੰ ਵੀ ਬੇਨਤੀ ਹੈ ਕਿ ਇਹਨਾਂ ਦੇ ਜੋ ਬਣਦੀ ਕਾਨੂੰਨੀ ਕਾਰਵਾਈ ਇਹਨਾਂ ਦੇ ਕੀਤੀ ਜਾਵੇ ਇਹਨਾਂ ਨੂੰ ਇੱਥੇ ਭਜਾਇਆ ਜਾਵੇ ਇਹ ਵੀ ਗੱਲ ਦਾ ਪੰਨਾ ਹਾਂਜੀ ਹਾਂ ਜੰਮੂ ਵਾਲੇ ਨੇ ਵੀ ਕਿਹਾ ਇਹਨਾਂ ਦਾ